ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਪਹਿਲਾਂ ਹੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਹੈ ਜੀ ਸਪੈਸ਼ਲੀ ਦੇਵਗਨ ਫੈਮਿਲੀ ਦੇ ਬਾਰੇ। ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਪਿੱਛੇ ਕੁਝ ਮਹੀਨਿਆਂ ਦੇ ਵਿੱਚ ਅਮਰ ਤੇ ਦੀਪ ਦੀ ਮੈਰਿਜ ਹੋਈ ਸੀ, ਜੋ ਕਿ ਵੀਡੀਓ ਬਹੁਤ ਹੀ ਵਾਇਰਲ ਹੋਈ ਤੇ ਉਹਨਾਂ ਦੀ ਜਿਹੜੀ ਮੈਰਿਜ ਹੋਈ ਸੀ ਬੇਮਿਸਾਲ ਹੀ ਸੀ। ਇੱਦਾਂ ਦੀ ਤਾਂ ਸ਼ਾਇਦ ਬਾਲੀਵੁੱਡ ਵਾਲੇ ਐਕਟਰਾਂ ਦੀ ਵੀ ਨੇ ਵੀ ਨਹੀਂ ਵਿਆਹ ਕੀਤਾ ਹੋਣਾ ਜਿੱਦਾਂ ਦਾ ਕਿ ਦੇਵਗਨ ਫੈਮਿਲੀ ਨੇ ਕੀਤਾ ਸੀਗਾ। ਤੇ ਅੱਜ ਆਪਾਂ ਤੁਹਾਨੂੰ ਦੱਸ ਦਈਏ, ਉਹਨਾਂ ਦੀ ਛੇ ਮੰਥ ਪੂਰੇ ਹੋ ਗਏ ਆ ਤੇ ਉਹਨਾਂ ਨੇ ਛੇ ਮੰਥ ਦੀ ਉਹਨਾਂ ਨੇ ਐਨੀਵਰਸਰੀ ਸੈਲੀਬ੍ਰੇਟ ਕੀਤੀ ਹੈ, ਜੋ ਕਿ ਆਪਾਂ ਵੀਡੀਓ ਸਾਈਡ ਤੇ ਲਗਾ ਹੀ ਦਿੱਤੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਦੇਵਗਨ ਫੈਮਿਲੀ ਇੱਕ ਬਹੁਤ ਹੀ ਵਧੀਆ ਫੈਮਿਲੀ, ਆਪਾਂ ਸਾਰਿਆਂ ਨੂੰ ਹੀ ਪਤਾ ਹੈ। ਉਹ ਆਪਣਾ ਮਨੋਰੰਜਨ ਕਰਾਉਂਦੀ ਹੈ, ਕਿੰਨੀਆਂ ਵਧੀਆ ਸਟੋਰੀਆਂ ਆਪਣੇ ਸਾਹਮਣੇ ਲੈ ਕੇ ਆਉਂਦੀ ਹੈ। ਹਰ ਇੱਕ ਕਹਾਣੀ ਸੱਚੀ ਹੀ ਹੁੰਦੀ ਆ, ਰੀਅਲ ਹੀ ਕਿਸੇ ਨਾ ਕਿਸੇ ਨਾਲ ਬੀਤੀ ਹੁੰਦੀ ਆ। ਕੋਈ ਫਿਲਮਾਂ ਦੀ ਤਰ੍ਹਾਂ ਨਹੀਂ ਉਹਨਾਂ ਦੀ, ਹੈ ਨਾ, ਵੀ ਹੁੰਦਾ ਕੁਛ ਹੋਰ, ਦਿਖਾਉਂਦੇ ਕੁਛ, ਇੱਦਾਂ ਦੀ ਬਿਲਕੁਲ ਵੀ ਨਹੀਂ। ਤੇ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਜੁੜੇ ਆ ਤੇ ਪਿਆਰ ਕਰਦੇ ਆ, ਹੈ ਨਾ। ਹਰ ਇੱਕ ਚੀਜ਼ ਉਹਨਾਂ ਦੇ ਅੱਛੇ ਦੇ ਲਈ ਦਿਖਾਈ ਆ ਤੇ ਹਰ ਇੱਕ ਵੀਡੀਓ ਦੇ ਵਿੱਚ ਬਹੁਤ ਹੀ ਵਧੀਆ ਮੈਸੇਜ ਦਿੰਦੇ ਆ, ਹੈ ਨਾ। ਤੇ ਹੁਣ ਸਾਰੇ ਜਾਣੇ ਉਹਨਾਂ ਨੂੰ ਦੁਆਵਾਂ ਦਿਓ, ਦੀਪ ਨੂੰ, ਅਮਰ ਨੂੰ, ਹੈ ਨਾ, ਉਹਨਾਂ ਦੀ ਪੂਰੀ ਫੈਮਿਲੀ ਨੂੰ ਦੁਆਵਾਂ ਦਿਓ, ਹੈ ਨਾ, ਵੀ ਉਹਨਾਂ ਦੀ ਜੋੜੀ ਸਹੀ ਸਲਾਮਤ ਰੱਖੇ ਭਗਵਾਨ, ਹੈ ਨਾ, ਉਹਨਾਂ ਨੂੰ ਹੋਰ ਤਰੱਕੀਆਂ ਚ ਜਾਣ ਉਹ, ਹੈ ਨਾ, ਉਹਨਾਂ ਦਾ ਪਰਿਵਾਰ ਇੱਦਾਂ ਹੀ ਹੱਸਦਾ ਵਸਦਾ ਰਹੇ, ਉਹ ਆਪਣੇ ਲਈ ਇੱਦਾਂ ਹੀ ਵੀਡੀਓ ਬਣਾਉਂਦੇ ਰਹਿਣ, ਹੈ ਨਾ। ਇੱਕ ਗੱਲ ਉਹਨਾਂ ਦੀ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ, ਉਹ ਆਪਣੇ ਨਾਲ ਨਾਲ, ਹੈ ਨਾ, ਆਪਣੀ ਫੈਮਿਲੀ ਦੇ ਨਾਲ ਨਾਲ ਜਿਹੜੇ ਉਹਨਾਂ ਨਾਲ ਕੰਮ ਕਰ ਰਹੇ ਆ YouTube ਤੇ, ਉਹਨਾਂ ਦੀ ਉਹ ਵੀ ਫੈਮਿਲੀ ਆ। ਉਹ ਹਰ ਇੱਕ ਜੋ ਮੂਵਮੈਂਟ ਹੁੰਦੀ ਹੈ ਉਸ ਵਿੱਚ ਉਹ ਉਹਨਾਂ ਨੂੰ ਨਾਲ ਹੀ ਰੱਖਦੇ ਆ। ਤੁਸੀਂ ਵੀਡੀਓਜ਼ ਦੇ ਵਿੱਚ ਵੇਖ ਹੀ ਰਹੇ ਹੋ, ਹੈ ਨਾ, ਆਪਾਂ ਸਾਈਡ ਤੇ ਲਗਾਈ ਹੋਈ ਹੈ ਵੀਡੀਓ ਵੀ ਹਰ ਇੱਕ ਮਤਲਬ ਕਿ ਜੀ ਉਹਨਾਂ ਦੇ ਜੋ ਵੀਡੀਓਜ਼ ਦੇ ਵਿੱਚ ਕੰਮ ਕਰਦਾ ਉਹਨਾਂ ਦੇ ਨਾਲ ਹੈਗਾ, ਹੈ ਨਾ। ਕਿੰਨਾ ਵਧੀਆ, ਮੈਂ ਸ਼ਾਇਦ ਪਹਿਲੀ ਵਾਰੀ ਦੇਖ ਰਹੀ ਹਾਂ ਇੱਦਾਂ ਤਾਂ ਮੈਂ ਕਦੇ ਵੀ ਨਹੀਂ ਦੇਖਿਆ, ਇੱਦਾਂ ਦੀ ਮੈਰਿਜ ਵੀ ਮੈਂ ਕਦੇ ਨਹੀਂ ਦੇਖੀ ਸੀ, ਹੈ ਨਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋ। ਪਰਮਾਤਮਾ ਅੱਗੇ ਹੱਥ ਜੋੜੋ, ਇਹਨਾਂ ਦੀ ਜੋੜੀ ਇੱਦਾਂ ਹੀ ਬਣੀ ਰੱਖੇ, ਇਹਨਾਂ ਭਰਾਵਾਂ ਦਾ ਪਿਆਰ, ਦਰਾਣੀ ਜਠਾਣੀ ਦਾ ਪਿਆਰ, ਨੂੰਹ ਸੱਸ ਦਾ ਪਿਆਰ, ਨਨਾਣ ਭਰਜਾਈ ਦਾ ਪਿਆਰ ਇੱਦਾਂ ਹੀ ਬਣਿਆ ਰਹੇ ਤੇ ਇਹ ਆਉਣ ਵਾਲੇ ਸਮਿਆਂ ਦੇ ਵਿੱਚ ਇੰਨੀ ਤਰੱਕੀ ਕਰਨ, ਇੰਨੀ ਤਰੱਕੀ ਕਰਨ ਕਿ ਭਗਵਾਨ ਇਹਨਾਂ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਵੇ, ਹੈ ਨਾ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।